ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਪਿੰਡੀ ਬਲੋਚਾਂ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਸਾਦਕ ਪੈ ਜਾਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਬਹੁਤ ਹੀ ਇੱਕ ਵੱਡੇ ਕੱਦ ਕਾਠ ਦੀ ਤੇ ਵੱਡੇ ਹਵਾਨੇ ਵਾਲੀ ਗੱਭਣ ਮੱਝ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਚੈਨਲ ਤੇ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਲੈਨੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਬਾਈ ਜਗਤਾਰ ਸਿੰਘ ਜੀ।
ਜਗਤਾਰ। ਜਗਤਾਰ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਪਚਾਨਵੇਂ ਛੇ ਸੌ ਚੁਰਾਨਵੇਂ
ਪਚਾਨਵੇਂ ਛੇ ਸੌ ਚੁਰਾਨਵੇਂ
ਪੰਤਾਲੀ ਪੰਜ ਸੌ ਇਕਿਆਲੀ।
ਪੰਤਾਲੀ ਪੰਜ ਸੌ ਇਕਿਆਲੀ। ਤੇ ਬਾਈ ਜੀ, ਇਹਦੇ ਸੀਮਨ ਮੱਝ ਦੇ ਕਿਹੜਾ ਲੱਗਿਆ ਜੀ?
ਇਹ ਲਹੌਰੀ ਬੁੱਲ ਤੋਂ ਗੱਭਣ।
ਲਹੌਰੀ ਬੁੱਲ ਤੋਂ। ਤੇ ਕਿੰਨਵਾਂ ਸੂਆ ਬਾਈ?
ਇਹ ਚੌਥਾ ਸੂਆ ਸੂਣੀ ਬਾਈ।
ਤੇ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲੇ ਬਾਈ ਇਹਨੇ?
ਇਹ ਸਤਾਰਾਂ ਲੀਟਰ ਦੀ ਗਰੰਟੀ ਹੈ ਜੀ।
ਸਤਾਰਾਂ ਲੀਟਰ ਦੀ। ਤੇ ਚੌਥੇ ਸੂਏ ਸੂਣਾ, ਤਿੰਨ ਸੂਏ ਪਹਿਲਾਂ ਇਹ ਸੂ ਚੁੱਕੀ ਹੈ। ਠੀਕ ਹੈ ਜੀ। ਕਿੰਨੇ ਕੁ ਦਿਨ ਲੈ ਜੂ ਬਾਈ ਜੀ?
ਇਹ ਪੰਜ ਕੁ ਦਿਨ ਬਾਕੀ ਹੈ ਜੀ।
ਪੰਜ ਦਿਨ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਗੋਲ ਸਿੰਗ ਆ, ਪਰ ਥੋੜਾ ਪਿੱਛੋਂ ਹੋ ਕੇ ਮੁੜਿਆ ਦੋਸਤੋ ਤੇ ਥਣ ਹਵਾਨੇ ਵਾਲੀ ਬੰਬ ਕੱਢੀ ਪਈ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਮੋਟਾ ਥਣ ਤੇ ਵਿਰਲਾ, ਦੋਨਾਂ ਪਾਸਿਆਂ ਤੋਂ ਥਣ ਬਹੁਤ ਚੰਗਾ, ਪਰ ਇੱਕ ਪਾਸੇ ਨੂੰ ਥੋੜੀ ਭਲੂਣ ਆ ਦੋਸਤੋ, ਉਹਦਾ ਕੋਈ ਚੱਕਰ ਨਹੀਂ। ਪਰਲੇ ਮਗਰਲੇ ਥਣ ਨੂੰ ਬਹੁਤ ਹੀ ਚੰਗੇ ਪਿੱਠ ਪੁੜੇ 'ਚ ਆ। ਤੇ ਹਵਾਨਾ ਦਾ ਦੋਸਤੋ ਤੁਰ ਕੇ ਤੁਹਾਨੂੰ ਵਿਖਾਵਾਂਗੇ, ਬਹੁਤ ਵੱਡਾ ਹਵਾਨਾ ਤਿਆਰ ਕਰਨਾ ਇਹਨੇ, ਹਜੇ ਚਾਰ ਪੰਜ ਦਿਨ ਬਾਕੀ ਆ। ਤੇ ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ ਦੋਸਤੋ। ਪੈਰੀ ਮੂਰ। ਲਓ ਵੀ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸਾਫ ਸੁਥਰਾ ਹਵਾਨਾ ਤੇ ਕੱਦ ਦਾ ਵੇਲ ਰਾਜੀ ਪਲੀ ਹਰ ਪੱਖ ਤੋਂ ਚੰਗੀ ਆ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਤੁਰਦਿਆਂ ਤੋਂ ਹਰ ਪੱਖ ਤੋਂ ਤੁਹਾਨੂੰ ਇਹਦਾ ਹਵਾਨਾ ਵੀ ਕੱਦ ਕਾਠ ਵੀ ਦਿਸ ਜਾਣ। ਤੋਰ ਦਿਓ ਬਾਈ ਜੀ। ਲਓ ਵੀ ਮਿੱਤਰੋ, ਜੱਜਮੈਂਟ ਕਰ ਲਿਓ। ਮਗਰਲੇ ਥਣ ਨੂੰ ਸੱਜੇ ਪਾਸੇ ਵਾਲੀ ਨੂੰ ਥੋੜੀ ਜਿਹੀ ਭਲੂਣ ਆ, ਹੋਰ ਕੋਈ ਖਤਰੇ ਵਾਲੀ ਗੱਲ ਨਹੀਂ।
ਪੂਰੀ ਸਾਫ ਸੁਥਰੀ, ਪੂਰੀ ਚਮਕ ਦਮਕ। ਅੱਗੇ ਵੀ ਇਹਨਾਂ ਵੀਰਾਂ ਦੀਆਂ ਆਪਣੇ ਚੈਨਲ ਤੇ ਕਈ ਮਈਆਂ ਵੇਚੀਆਂ। ਤੇ ਮੋੜ ਲਓ ਜੀ। ਤੇ ਕਦੇ ਲਾਂਭੇ ਵਾਲੀ ਗੱਲ ਨਹੀਂ ਹੁੰਦੀ, ਜਿੰਨੀ ਗੱਲ ਦੱਸੀ ਹੁੰਦੀ ਹੈ ਦੋਸਤੋ ਉਨੀ ਸੱਚੀ ਨਿਕਲਦੀ ਆ। ਤੇ ਆ ਕੇ ਤੁਸੀਂ ਦੇਖੋਗੇ ਮੱਝ ਤੁਹਾਡੇ ਪਸੰਦ ਆਊਗੀ।
ਬਣਵਾ ਕੇ ਮਾੜੀ ਵੀਡੀਓ।
ਕੋਈ ਨਹੀਂ, ਬੰਨ ਲਓ ਜੀ। ਲਓ ਜੀ ਮਿੱਤਰੋ, ਬਹੁਤ ਵਧੀਆ ਪਲੀ ਮੱਝ ਆ ਪੂਰੀ। ਹਾਂਜੀ, ਕੀ ਮੁੱਲ ਰੱਖਿਆ ਬਾਈ ਜੀ ਇਹਦਾ?
ਆ ਗਏ। ਮੁੱਲ ਬਾਈ ਫੋਨ ਤੇ ਕਰਾਂਗੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਜਿਸ ਵੀ ਕਿਸੇ ਵੀਰ ਨੂੰ ਇਹ ਮੱਝ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।